ਫਰੀਦਕੋਟ ਪੁਲਿਸ ਦੀ ਸਾਰੀ ਟੀਮ ਨੇ ਪਿਛਲੇ ਵੀਹ ਪੱਚੀ ਦਿਨਾਂ 'ਚ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰਸ ਦੇ ਖਿਲਾਫ ਇੱਕ ਬਹੁਤ ਸਖਤ ਐਕਸ਼ਨ ਲਿਆ ਹੈ। ਇਹ ਸਾਰਾ ਹੀ ਜਿਹੜੇ ਆਪਰੇਸ਼ਨਸ ਹੈ, ਇਹ ਪਰਸਨਲੀ ਸੁਪਰਵਾਈਜ਼ ਕੀਤੇ ਗਏ ਐਸਪੀਡੀ ਜੋਗੇਸ਼ਵਰ ਗੁਰਾਇਆ ਜੀ ਔਰ D S P D Avtar Singh ji, and it was led by our C I A incharge Faridkot Amarinder Singh and C I A Jaito Charanjit. ਇਹਨਾਂ ਨੇ ਐਜ਼ ਅ ਟੀਮ ਕੰਮ ਕਰਦੇ ਹੋਏ ਮਲਟੀਪਲ ਮੋਡਿਊਲਸ ਨੂੰ ਬ੍ਰੇਕ ਕੀਤਾ ਹੈ, ਜਿਹਦੇ ਵਿੱਚ ਰੀਸੈਂਟ ਜਿਹੜਾ ਮੋਡਿਊਲ ਬਰਸਟ ਹੋਇਆ ਹੈ, ਉਹ ਕੱਲ੍ਹ ਬਰਸਟ ਹੋਇਆ, ਜਿਹਦੇ 'ਚ ਤਿੰਨ ਬੰਦੇ ਅਰੈਸਟ ਹੋਏ ਨੇ ਔਰ ਇੱਕ ਟਾਰਗੇਟ ਕਿਲਿੰਗ ਜਿਹੜੀ ਹੋਣੀ ਸੀ ਲੁਧਿਆਣਾ ਸ਼ਹਿਰ 'ਚ, ਉਹ ਐਵਰਟ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਜਿਹੜੇ ਤਿੰਨ ਬੰਦੇ ਹੈ, ਇਹਨਾਂ ਨੂੰ ਹੈਂਡਲ ਕਰਦੇ ਸੀ ਜਿਹੜੇ ਬਾਹਰ ਬੈਠੇ ਬਦਮਾਸ਼ ਨੇ, ਔਰ ਉਹ ਬਦਮਾਸ਼ ਵੀ ਫਰੀਦਕੋਟ ਨੂੰ ਬਿਲੋਂਗ ਕਰਦੇ ਸੀ ਤੇ ਐਕਸਟੋਰਸ਼ਨ ਕੇਸਾਂ 'ਚ ਪਹਿਲਾਂ ਵਾਂਟਡ ਸੀ, ਬਟ ਉਹ ਬਹੁਤ ਟਾਈਮ ਪਹਿਲਾਂ ਫਰੀਦਕੋਟ ਔਰ ਛੱਡ ਕੇ ਜਾ ਚੁੱਕੇ ਸੀ। ਤਾਂ ਹੁਣ ਇਹ ਉਧਰ ਬਾਹਰ ਬਹਿ ਕੇ ਇੱਥੇ ਲੋਕਲ ਯੰਗ ਇੰਪ੍ਰੈਸ਼ਨੇਬਲ ਮਾਈਂਡਸ ਨੇ, ਉਹਨਾਂ ਨੂੰ ਇਹ ਬਹਿਲਾਉਂਦੇ ਸੀ, ਫੁਸਲਾਉਂਦੇ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਸੀ, ਤਾਂ ਉਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਕਰਵਾਉਣ ਦੀ ਉਹਨਾਂ ਦੀ ਕੋਸ਼ਿਸ਼ ਸੀਗੀ। ਇਹ ਫੋਰਨ ਹੈਂਡਲਰਸ ਨੇ ਇਹ ਫਰੀਦਕੋਟ ਦੇ ਜਿਹੜੇ ਦੋ ਯੰਗ ਮੁੰਡੇ ਸੀ, ਉਹਨਾਂ ਨੂੰ ਦੋ ਵੈਪਨਸ ਵੀ ਪ੍ਰੋਵਾਈਡ ਕਰਵਾਏ, ਜਿਹੜੇ ਸਾਡੀ ਟੀਮ ਵੱਲੋਂ ਆਲਰੇਡੀ ਰਿਕਵਰ ਹੋ ਚੁੱਕੇ ਹੈ। ਇਹਨਾਂ ਵਿੱਚੋਂ ਇੱਕ ਵੈਪਨ ਬਰੇਟਾ ਹੈ, which is a foreign made sophisticated weapon, ਤੇ ਜਿਹੜਾ ਦੂਜਾ ਵੈਪਨ ਹੈ, ਉਹ ਪੁਆਇੰਟ ਤਿੰਨ ਜ਼ੀਰੋ ਬੋਰ ਵੈਪਨ ਹੈ, ਅਗੇਨ ਅ ਸੋਫਿਸਟੀਕੇਟਿਡ ਵੈਪਨ। ਜਿਹੜਾ ਤੀਜਾ ਐਕਿਊਜ਼ਡ ਵਿੱਚ ਅਰੈਸਟ ਹੋਇਆ ਹੈ, ਉਹ ਬਰਨਾਲੇ ਦਾ ਹੈ, and he was also tasked to collect the weapon after the commission of the incident. ਤਾਂ ਇਹ ਪੂਰਾ ਹੀ ਜਿਹੜਾ ਮੋਡਿਊਲ ਹੈ, ਇਹ ਐਂਡ ਟੂ ਐਂਡ ਬ੍ਰੇਕ ਹੋਇਆ ਔਰ ਇਹ 'ਚ ਜਿਹੜਾ ਇੱਕ ਪੋਸੀਬਲ ਟਾਰਗੇਟ ਕਿਲਿੰਗ ਲੁਧਿਆਣੇ 'ਚ ਹੋਣੀ ਸੀ ਔਰ ਇਹ ਦੋ ਗੈਂਗਸ ਦਾ ਆਪਸੀ ਪ੍ਰਾਈਮਾ ਫੇਸੀ ਲੱਗਦਾ ਹੈ ਕਿ ਮਸਲਾ ਸੀ, ਉਹ ਅਸੀਂ ਪ੍ਰੀਵੈਂਟ ਕਰਨ 'ਚ ਵੀ ਕਾਮਯਾਬ ਹੋਏ ਹਾਂ ਤੇ ਇਹਨਾਂ ਨੂੰ ਅਸੀਂ ਅਰੈਸਟ ਵੀ ਕੀਤਾ ਹੈ। ਇਸ ਦੇ ਸੰਬੰਧ ਵਿੱਚ ਹੀ ਜਿਹੜੇ ਡੀਟੇਲਸ ਹੈਗੇ, ਉਹ ਮੈਂ ਤੁਹਾਨੂੰ ਦੱਸ ਦਿੰਨੀ ਕਿ ਚੌਵੀ ਨਵੰਬਰ ਨੂੰ ਇਹ ਆਪਰੇਸ਼ਨ ਸਟਾਰਟ ਹੋਇਆ ਔਰ ਸੀਆਈਏ ਫਰੀਦਕੋਟ ਦੀ ਟੀਮ ਨੂੰ ਇਹ ਇਨਪੁਟਸ ਆਈ ਤਾਂ ਉਹਨਾਂ ਨੇ ਨਾਕਾ ਲਗਾਇਆ ਔਰ ਇੱਥੇ ਤਲਵੰਡੀ ਟੂ ਸਰਹਿੰਦ ਨਹਿਰ ਰੋਡ 'ਤੇ ਇੱਕ ਗੱਡੀ ਇੰਟਰਸੈਪਟ ਹੋਈ, ਈਟੀਓਸ ਈਟੀਓਸ ਗੱਡੀ। ਉਹਦੇ ਵਿੱਚ ਤਿੰਨ ਬੰਦੇ ਜਿਹੜੇ ਸੀ ਉਹ ਪ੍ਰੈਜ਼ੈਂਟ ਸੀ, ਜਿਨ੍ਹਾਂ ਦੇ ਨਾਂ ਹੈ ਜਤਿੰਦਰ ਸਿੰਘ ਉਰਫ ਸੋਨੂ, ਇਹ ਬਰਨਾਲੇ ਦਾ ਵਸਨੀਕ ਹੈ, ਜਸ਼ਨਜੋਤ ਸਿੰਘ ਉਰਫ ਜੱਸਾ ਤੇ ਮਨਪ੍ਰੀਤ ਸਿੰਘ, ਇਹ ਦੋਨੋਂ ਹੀ ਇੱਥੇ ਪਿੰਡ ਹਰੀਨੋ ਦੇ ਰਹਿਣ ਵਾਲੇ ਹਨ। ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਔਰ ਇਹਨਾਂ ਦੀ ਗੱਡੀ ਦੀ ਤਲਾਸ਼ੀ ਤੋਂ ਪੁਆਇੰਟ ਤਿੰਨ ਜ਼ੀਰੋ ਬੋਰ ਵੈਪਨ ਤੇ ਇੱਕ ਬਰੇਟਾ ਰਿਕਵਰ ਹੋਈ। ਜਦੋਂ ਇਹਨਾਂ ਦੀ ਸਖਤੀ ਨਾਲ ਪੁੱਛਗਿੱਛ ਹੋਈ ਤਾਂ ਇਹ ਸਾਰਾ ਜਿਹੜਾ ਮੋਡਿਊਲ ਹੈ ਉਹਦੀ ਉਹਦਾ ਪਰਦਾਫਾਸ਼ ਹੋਇਆ। ਜਿਹੜਾ ਫੋਰਨ ਹੈਂਡਲਰ ਹੈ, ਉਹਦਾ ਨਾਮ ਹੈ ਦਿਲਪ੍ਰੀਤ ਸਿੰਘ, ਇਹ ਵੀ ਹਰੀਨੋ ਦਾ ਹੀ ਰਹਿਣ ਵਾਲਾ ਹੈ ਔਰ ਇਹਦੇ ਖਿਲਾਫ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਕੇ ਐਜ਼ ਪਰ ਪ੍ਰੋਸੀਜਰ ਜਿਹੜਾ ਹੈਗਾ ਉਹ ਅਸੀਂ ਕਰਾਂਗੇ and we will make sure ਕਿ ਇਹ ਬਾਹਰ ਸੇ ਬਹਿ ਕੇ ਇੱਥੇ ਸਾਡੇ ਜਿਹੜੇ ਯੰਗ ਇੰਪ੍ਰੈਸ਼ਨੇਬਲ ਮਾਈਂਡਸ ਹੈ, ਉਹਨਾਂ ਨੂੰ ਇਹ ਪੋਲਿਊਟ ਕਰਨ ਦੀ ਕੋਸ਼ਿਸ਼ ਨਾ ਕਰੇ ਔਰ ਅਸੀਂ ਅਲਾਉ ਨਹੀਂ ਕਰਾਂਗੇ ਤੇ ਇਹਨਾਂ ਨੂੰ ਇਹ ਕ੍ਰਾਈਮ ਵੱਲ ਧੱਕਣ ਦੀ ਜਿਹੜਾ ਕੰਮ ਕਰਦੇ ਹੈ, ਉਹ ਵੀ ਅਸੀਂ ਪ੍ਰੀਵੈਂਟ ਕਰਾਂਗੇ। ਤੇ ਦਿਲਪ੍ਰੀਤ ਸਿੰਘ ਦਾ ਇਹਦੇ ਵਿੱਚ ਰੋਲ ਆਇਆ ਤਾਂ ਇੱਕ ਹੋਰ ਜਿਹੜਾ ਹੈਂਡਲਰ ਹੈ, ਬਰਨਾਲੇ ਦਾ ਹੀ ਬੰਦਾ ਹੈ, ਉਹ ਵੀ, ਇਹ ਦੋਨੋਂ ਇਕੱਠੇ ਬਾਹਰ ਬੈਠੇ ਹੈ ਔਰ ਇੱਥੇ ਇਹਨਾਂ ਨੇ ਇਹ ਟਾਰਗੇਟ ਕਿਲਿੰਗ ਦੀ ਵਾਰਦਾਤ ਇਹਨਾਂ ਨੇ ਕਰਾਣੀ ਸੀ। ਜਿਹੜਾ ਟਾਰਗੇਟ ਹੈ, ਉਹਦੇ ਡੀਟੇਲਸ ਮੈਂ ਤੁਹਾਨੂੰ ਨਹੀਂ ਦੱਸਾਂਗੀ due to obvious reasons, but important ਗੱਲ ਇਹ ਹੈ ਕਿ ਇਹਨਾਂ ਨੇ a total of twenty to twenty-five lakh rupees was offered, ਯਾਨੀ ਇਨ ਦੋਨੋਂ ਮੁੰਡਿਆਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਜਾ ਕੇ ਉਸ ਬੰਦੇ ਨੂੰ ਮਾਰੋ ਤਾਂ ਅਸੀਂ ਤੁਹਾਨੂੰ ਵੀਹ ਤੋਂ ਪੱਚੀ ਲੱਖ ਰੁਪਏ ਦੇਵਾਂਗੇ। ਤਾਂ ਇਹ ਸਾਰੀ ਹੀ ਜਿਹੜੀ ਹੈਗੀ ਇੱਕ ਪ੍ਰੋਫਾਈਲ, ਇਹ ਕ੍ਰਾਈਮ ਜਿਹੜੀ ਸੈਂਸੇਸ਼ਨਲ ਕ੍ਰਾਈਮ ਹੋਣੀ ਸੀ, ਉਹ ਅਸੀਂ ਇਸ ਮੋਡਿਊਲ ਦੇ ਰਾਹੀਂ ਅਸੀਂ ਬਸਟ ਕੀਤੀ ਹੈ। ਇਹ 'ਚ ਐਫ ਆਈ ਆਰ ਜਿਹੜੀ ਰਜਿਸਟਰ ਹੋਈ ਹੈ, F I R number four eighty four dated twenty-four eleven twenty-five under sections twenty-five ਚੁਰੰਜਾ ਉਨਾਹਠ ਆਰਮਸ ਐਕਟ ਇਹ ਰਜਿਸਟਰ ਹੋਈ ਹੈ। ਇੱਕ ਹੋਰ ਜਿਹੜੀ ਗੱਲ ਆਈ ਹੈ ਸਾਹਮਣੇ ਕਿ ਜਦੋਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ and then they sustained injuries. ਇਹਨਾਂ ਨੂੰ ਐਂਕਲ ਤੇ, ਨੀ ਤੇ ਇਹਨਾਂ ਨੂੰ ਇੰਜਰੀਜ਼ ਹੋਈਆਂ। ਫਿਰ ਅਸੀਂ ਇਹਨਾਂ ਨੂੰ ਮੈਡੀਕਲ ਏਡ ਇਮੀਡੀਏਟ ਪ੍ਰੋਵਾਈਡ ਕਰਾਈ ਹੈ ਐਜ਼ ਪਰ ਪ੍ਰੋਸੀਜਰ। ਇੰਪੋਰਟੈਂਟਲੀ, ਇਹ ਮੈਂ ਸਾਰੇ ਜਿਹੜੇ ਮੈਨੂੰ ਸੁਣ ਰਹੇ ਹੈ ਮਾਪੇ ਵੀ, ਮੈਂ ਉਹਨਾਂ ਨੂੰ ਵੀ ਇਹ ਦੱਸਾਂਗੀ ਕਿ ਇਹ ਤਿੰਨੋਂ ਹੀ ਜਿਹੜੇ ਮੁੰਡੇ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਔਰ ਇਹ ਫਰਸਟ ਟਾਈਮ ਇੱਕ ਕ੍ਰਾਈਮ ਵਾਲੇ ਪਾਸੇ ਇਹਨਾਂ ਨੂੰ ਤੋਰਿਆ ਗਿਆ ਔਰ ਇਹਨਾਂ ਨੂੰ ਇਤਨਾ ਹੈਵੀ ਇੱਕ ਅਮਾਉਂਟ ਆਫਰ ਕੀਤਾ ਗਿਆ। ਇਹਨਾਂ ਦੀ ਜਦੋਂ ਅਸੀਂ ਸੋਸ਼ਲ ਮੀਡੀਆ ਪ੍ਰੋਫਾਈਲਸ ਚੈੱਕ ਕੀਤੀਆਂ ਤੇ ਉਹ ਚ ਵੈਪਨਸ ਦੇ ਨਾਲ ਫੋਟੋਜ਼ ਔਰ ਇਸ ਟਾਈਪ ਦਾ ਜਿਹਨੂੰ ਕਹਿੰਦੇ ਕਿ ਇੱਕ ਰੈਡੀਕਲਾਈਜ਼ ਇਹਨਾਂ ਨੂੰ ਕੀਤਾ ਗਿਆ। ਤੇ ਪੇਰੈਂਟਸ ਵੀ ਆਪਣੇ ਬੱਚਿਆਂ ਦੀ ਜਿਹੜੀ ਐਕਟੀਵਿਟੀਜ਼ ਹੈ, ਉਹਨਾਂ ਨੂੰ ਮੋਨੀਟਰ ਕਰਨ, ਕਿਉਂਕਿ ਇਹ ਦੋਨੋਂ ਹੀ ਮੁੰਡੇ ਜਿਹੜੇ ਹਰੀਨੋ ਵਾਲੇ ਸੀ, ਇਹ ਯੰਗ ਮੁੰਡੇ ਹੈ, ਵੀਹ, ਇੱਕੀ, ਬਾਈ ਸਾਲਾਂ ਦੇ ਮੁੰਡੇ ਹੈਗੇ ਤੇ ਇਹਨਾਂ ਤੇ ਕੰਟਰੋਲ ਹੋਣਾ as a society, as a community, ਇਹ ਸਾਡੀ ਵੀ ਜ਼ਿੰਮੇਵਾਰੀ ਹੈ।
ਜਿਹੜਾ ਸੈਕੰਡ ਮੋਡਿਊਲ ਫਰੀਦਕੋਟ ਪੁਲਿਸ ਵੱਲੋ
ਮੈਡਮ, ਇਹਦੇ 'ਚ ਪਹਿਲਾਂ ਇੱਕ ਛੋਟਾ ਜਿਹਾ ਸਵਾਲ ਹੈ ਵੀ ਜਿਹੜਾ ਲੁਧਿਆਣੇ ਦੇ ਨਾਲ ਟਾਰਗੇਟ ਸੀ, ਕੀ ਇਹਨਾਂ ਦੀ ਰੰਜਿਸ਼ ਕੀ ਸੀ ਜਿਸ ਨੂੰ ਅਹ, ਮਾਰਨਾ ਚਾਹੁੰਦੇ ਸੀ?
ਜੀ, ਇਹ it is too early to say ਔਰ ਇਹ ਜਿਹੜੇ ਇਨਪੁਟਸ ਹੈਗੇ ਜਾਂ ਇਨਫੋਰਮੇਸ਼ਨ ਮੈਂ ਬਹੁਤ ਜ਼ਿਆਦਾ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਵਾਂਗੀ, ਕਿਉਂਕਿ ਇਸ ਤੋਂ ਇਹ ਹੁੰਦਾ ਹੈ ਕਿ ਜਿਹੜਾ ਟਾਰਗੇਟ ਹੈ ਉਹਦੀ ਆਈਡੈਂਟੀਟੀ ਵੀ ਲੂਜ਼ ਹੋ ਜਾਂਦੀ ਹੈ। ਬਟ ਯੈਸ, ਜਿਹੜਾ ਟਾਰਗੇਟ ਸੀ ਉਹ ਵੀ ਇਸੀ ਟਾਈਪ ਦੀ ਗਲਤ ਐਕਟੀਵਿਟੀਜ਼ 'ਚ, ਪ੍ਰਾਈਮਾ ਫੇਸੀ ਸਾਨੂੰ ਲੱਗਦਾ ਹੈ ਕਿ ਇਨੀ ਐਕਟੀਵਿਟੀਜ਼ 'ਚ ਸੀ ਔਰ ਉਹਨੂੰ ਵੀ ਅਸੀਂ ਉਹਦੀ ਵੀ ਅਸੀਂ ਪੁੱਛਗਿੱਛ ਕਰਾਂਗੇ। ਜੋ ਡੀਟੇਲਸ ਹੋਣਗੇ ਔਰ ਜੋ ਅਸੀਂ ਪਬਲਿਕ ਡੋਮੇਨ ਸ਼ੇਅਰ ਕਰ ਪਾਵਾਂਗੇ, ਉਹ ਅਸੀਂ ਤੁਹਾਡੇ ਨਾਲ ਕਰਾਂਗੇ।
ਔਰ ਫੋਰਨ ਚੋਂ ਜਿਹੜਾ ਇਹ ਸਾਰਾ ਹੈਂਡਲ ਕਰ ਰਿਹਾ ਸੀ, ਉਸ ਦੇ ਖਿਲਾਫ ਵੀ ਪਹਿਲਾਂ ਕੋਈ ਅਹ, ਮਾਮਲੇ ਸੀ?
ਹਾਂਜੀ, ਦਿਲਪ੍ਰੀਤ ਦੇ ਖਿਲਾਫ ਪੁਰਾਣਾ ਪਰਚਾ ਹੈ ਔਰ ਉਹ ਵੀਹ ਸੌ ਚੌਵੀ ਚ ਪਰਚਾ ਰਜਿਸਟਰ ਹੋਇਆ ਸੀ, ਜਿਹਦੇ 'ਚ ਇੱਕ ਐਕਸਟੋਰਸ਼ਨ ਕਾਲ ਆਈ ਸੀ ਸਕੂਲ ਪ੍ਰਿੰਸੀਪਲ ਨੂੰ। ਉਹ 'ਚ ਵੀ ਇਹਨੇ ਬਾਹਰੋਂ ਬਹਿ ਕੇ ਇੱਥੇ ਮੁੰਡਿਆਂ ਨੂੰ ਵਰਗਲਾ ਕੇ ਉਹਨਾਂ ਕੋਲੋਂ ਇਹ ਕ੍ਰਾਈਮ ਉਹਨੇ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। So he has been nominated in that F I R as well and now he is being nominated in this as
ਕਿਸੇ ਵੱਡੇ ਗਰੁੱਪ ਨਾਲ ਵੀ ਜੁੜਿਆ ਹੋਇਆ ਹੈ?
ਯੈਸ, ਇਹ ਜੁੜਾ ਹੁਆ ਹੈ। ਅਸੀਂ ਇਹਦੇ ਡਿਟੇਲਸ ਤੁਹਾਨੂੰ ਪ੍ਰੋਪਰ ਅੱਗੇ ਕਾਰਵਾਈ ਔਰ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਤੁਹਾਨੂੰ ਦੱਸ ਦਾਂਗੇ, ਕਿਉਂਕਿ ਇਹ ਕੱਲ ਹੀ ਐਫ ਆਈ ਆਰ ਰਜਿਸਟਰ ਹੋਈ ਹੈ, ਤਾਂ ਅਸੀਂ ਤੁਹਾਡੇ ਨਾਲ ਅੱਜ ਜਿੰਨੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਸੀ ਉਹ ਅਸੀਂ। ਸੈਕਿੰਡ ਮੋਡਿਊਲ ਜਿਹੜਾ ਬਰਸਟ ਹੋਇਆ ਹੈ, ਉਹ ਅਠਾਰਾਂ ਨਵੰਬਰ ਨੂੰ ਬਰਸਟ ਹੋਇਆ ਔਰ ਇਹਦੇ ਵਿੱਚ ਵੀ ਦੋ ਵੈਪਨਸ ਰਿਕਵਰ ਹੋਏ, ਜਿਹੜੇ ਪਾਕਿਸਤਾਨ ਸੇ ਵੈਪਨਸ ਦੀ ਸਪਲਾਈ ਹੋਈ ਸੀ। ਇਹ ਦੋਨੋਂ ਵੈਪਨਸ ਨੌਂ ਐਮ ਐਮ ਵੈਪਨਸ हैं, again highly sophisticated weapons. Accused ਜਿਹੜਾ ਅਰੈਸਟ ਹੋਇਆ ਹੈ, ਉਹ ਥਾਮਸ ਰੋਹਿਤ ਅਰੈਸਟ ਹੋਇਆ ਹੈ ਔਰ ਇਹ ਗੁਰਦਾਸਪੁਰ ਬਟਾਲੇ ਦਾ ਰਹਿਣ ਵਾਲਾ ਹੈ। ਇਹਨੇ ਇਹਦੇ ਵੀ ਜਿਹੜੇ ਹੈਂਡਲਰਸ ਹੈਗੇ, ਉਹ ਫੋਰਨ ਹੈਂਡਲਰਸ ਹੈ ਔਰ ਉਧਰ ਗੁਰਦਾਸਪੁਰ ਬਟਾਲਾ ਏਰੀਆ 'ਚ ਇਹ ਐਕਟਿਵ ਨੇ। ਜਿਹੜੇ ਬਦਮਾਸ਼ ਨੇ, ਇਹਨਾਂ ਵਿੱਚੋਂ ਇੱਕ ਸੈਮ ਬਟਾਲਾ ਤੇ ਅੰਮ੍ਰਿਤ ਦਾਲਮ ਨਾਮ ਦੇ ਜਿਹੜੇ ਬਦਮਾਸ਼ ਹੈ, ਉਹ ਇਹਨੂੰ ਹੈਂਡਲ ਕਰਦੇ ਸੀ। ਤਾਂ ਇਹਨੇ ਇੱਥੇ ਇਹ ਵੈਪਨਸ ਡਿਲੀਵਰ ਕਰਾਈ ਸੀ, ਤਾਂ ਕੁਝ ਇੱਕ ਹਾਈ ਪ੍ਰੋਫਾਈਲ ਇੱਕ ਐਕਸ਼ਨ ਜਾਂ ਇੱਕ ਕ੍ਰਾਈਮ ਇੱਥੇ ਵਾਰਦਾਤ ਇਹ ਕਰਨਾ ਚਾਹੁੰਦੇ ਸੀ। ਇਹ ਸਾਰੇ ਹੀ ਜਿਹੜੇ ਵੈਪਨਸ ਆਏ ਹੈ, ਇਹਨਾਂ ਵਿੱਚ ਇਹ ਇੱਕ ਕਟ ਆਊਟ ਮੋਡਿਊਲਸ ਨੇ, ਯਾਨੀ ਦੂਜੇ ਪਹਿਲੇ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਦੂਜਾ ਬੰਦਾ ਕਿਹੜਾ ਹੈਗਾ ਤੇ ਕਿਹਨੂੰ ਅੱਗੇ ਦੇਣਾ ਹੈ। ਤੇ ਸਾਡੇ ਡੀਐਸਪੀ ਫਰੀਦਕੋਟ ਦੀ ਟੀਮ, ਐਸਐਚਓ ਸਦਰ ਫਰੀਦਕੋਟ, ਉਹਨਾਂ ਨੇ ਵੀ ਇਸ ਕੇਸ 'ਚ ਬਹੁਤ ਤਨਦੇਹੀ ਨਾਲ ਕੰਮ ਕੀਤਾ ਹੈ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਅਸੀਂ ਕੰਮ ਕੀਤਾ ਹੈ ਤੇ ਹੁਣ ਵੀ ਅਸੀਂ ਕੰਮ ਕਰ ਰਹੇ। ਐਂਡ ਜਦੋਂ ਅੱਗੇ ਉਹਦੇ 'ਚ ਕੁਝ ਪ੍ਰੋਗਰੈਸ ਹੋਊਗੀ ਤਾਂ ਮੈਂ ਤੁਹਾਡੇ ਨਾਲ ਇਹਨੂੰ ਸ਼ੇਅਰ ਕਰਾਂਗੀ। ਐਫ ਆਈ ਆਰ ਡਿਟੇਲਸ ਇਹਦੇ ਵਿੱਚ ਹੈਗੇ, F I R number two sixty four dated eighteenth of November under section twenty-five fifty-four ਉਨਾਹਠ Arms Act. ਸੋ ਇਹ ਦੋਨੋਂ ਐਸੇ ਮੋਡਿਊਲਸ ਹੈਗੇ ਜਿਹੜੇ ਅਸੀਂ ਮੀਡੀਆ ਨਾਲ ਹੁਣ ਸ਼ੇਅਰ ਕਰ ਰਹੇ ਹਾਂ। ਇਸ ਤੋਂ ਇਲਾਵਾ
ਮੈਡਮ, ਥੋਮਸ ਵੀ ਜਿਸ ਦੀ ਗੱਲ ਕਰਦੇ, ਜਿਸ ਨੂੰ ਅਰੈਸਟ ਕੀਤਾ, ਕੀ ਇਹ ਸਿਰਫ ਅਸਲਾ ਇੱਧਰ ਲਿਆਉਣ ਜਾਣ ਦਾ ਕੰਮ ਸੀ ਇਹਦਾ ਜਾਂ ਇਹ ਖੁਦ ਇਹ ਵਾਰਦਾਤ ਨੂੰ ਅੰਜਾਮ ਦਿੰਦਾ?
ਨਹੀਂ, ਹੀ ਹੀ ਵਾਸ ਟਾਸਕਡ ਕਿ ਬਈ ਇਹਨੇ ਕੋਈ ਵਾਰਦਾਤ ਕਰਨੀ ਹੈ ਐਂਡ ਇਹਨੇ ਹੀ ਵੈਪਨਸ ਕਲੈਕਟ ਕੀਤੇ ਸੀ। ਇਹਦੇ ਕੋਲ ਪੈਸੇ ਸੀ ਜਿਹੜੇ ਇਹਨੇ ਦੂਜੇ ਬੰਦੇ ਨੂੰ ਦਿੱਤੇ, ਜੋ ਮਨੀ ਦਾ ਟ੍ਰਾਂਜੈਕਸ਼ਨ ਹੁਆ, and then he collected the weapons. ਇਹਨੇ ਅੱਗੇ ਜਾਣਾ ਸੀ ਔਰ ਦੂਜੇ ਬੰਦੇ ਨਾਲ ਮਿਲ ਕੇ ਇਹਨੇ ਇੱਕ ਇਹਨੂੰ ਇੱਕ ਟਾਰਗੇਟ ਲੇਟਰ ਔਨ ਮਿਲਣਾ ਸੀ, ਜਿਹਤੇ ਇਹਨੇ ਬਾਅਦ ਚ ਫਾਇਰਿੰਗ ਕਰਨੀ ਸੀ। ਇਹ ਜਿਹੜਾ ਪੂਰਾ ਗੈਂਗ ਹੈ ਜਿਹਦੇ ਬਾਰੇ ਮੈਂ ਦੱਸਿਆ ਹੈ, ਇਹ ਉਧਰ ਗੁਰਦਾਸਪੁਰ, ਬਟਾਲਾ, ਇਹਨਾਂ ਦੇ ਅਗੇਂਸਟ ਕਾਫੀ ਸਟ੍ਰਿਕਟ ਐਕਸ਼ਨ ਪੰਜਾਬ ਪੁਲਿਸ ਵੱਲੋਂ ਲਿੱਤਾ ਗਿਆ ਹੈ ਔਰ ਇਹਨਾਂ ਦੇ ਪੂਰੇ ਗੈਂਗ ਮੈਂਬਰਸ ਦੀ ਪ੍ਰੋਫਾਈਲਿੰਗ ਸਾਰੀ ਉਧਰ ਹੋ ਚੁੱਕੀ ਹੈ ਔਰ ਇਨਕਾ ਆਲਮੋਸਟ ਸਾਰਾ ਹੀ ਗੈਂਗ ਫਿਲਹਾਲ ਬਿਹਾਈਂਡ ਬਾਰਸ ਹੈ। ਤਾਂ ਹੀ ਕਰਕੇ ਇਹ ਨਵੇਂ ਜਿਹੜੇ ਮੁੰਡੇ ਆ, ਉਹਨਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਕਿਉਂਕਿ ਜਿਹੜੇ ਪੁਰਾਣੇ ਬੰਦੇ ਆ ਇਹਨਾਂ ਦੇ, ਉਹ ਪੰਜਾਬ ਪੁਲਿਸ ਵੱਲੋਂ ਆਲਰੇਡੀ ਫੜ ਕੇ ਅੰਦਰ ਦਿੱਤੇ ਜਾ ਚੁੱਕੇ ਹੈ। ਤਾਂ ਇਹ ਇੰਪੋਰਟੈਂਟ ਸਾਡੇ ਡਿਸਟ੍ਰਿਕਟ ਵਾਸਤੇ ਇਸ ਲਈ ਹੈ ਤਾਂ ਕਿ ਇੱਕ ਜਿਵੇਂ ਮਾਂ-ਬਾਪ ਹੈ ਜਾਂ ਜਿਵੇਂ ਮੀਡੀਆ ਵੀ ਹੈ ਜਾਂ ਸਿਵਲ ਸੁਸਾਇਟੀ ਮੈਂਬਰਸ ਹੈ, ਉਹ ਇਸ ਗੱਲ ਦਾ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣ। ਜਿਵੇਂ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਉਹਨਾਂ ਦੇ ਜਿਹੜੇ ਯੰਗਸਟਰਸ ਨੇ, ਉਹਨਾਂ ਦੀ ਕੀ ਐਕਟੀਵਿਟੀ ਹੈ, ਕਿਹਨੂੰ ਮਿਲਣ ਜਾਂਦੇ ਹੈ, ਉਹਨਾਂ ਦੇ ਯਾਰ ਦੋਸਤ ਕਿਹੜੇ ਹੈ, ਸੋਸ਼ਲ ਮੀਡੀਆ ਤੇ ਉਹਨਾਂ ਦੇ ਕੀ ਐਕਟੀਵਿਟੀ ਚੱਲਦੀ ਪਈ ਹੈ। ਸੋ ਉਹ ਇੱਕ ਟੈਲ ਟੇਲ ਸਾਈਨਸ ਹੁੰਦੇ ਆ ਜਿਹਦੇ 'ਚ ਆਪਣਾ ਬੱਚਾ ਜਿਹੜਾ ਹੈਗਾ ਉਹ ਗਲਤ ਰਾਹ ਤੇ ਨਹੀਂ ਤੁਰ ਪਿਆ। So this is one of the reasons I wanted to interact with you.